ਹਾਂਜੀ, ਅੱਜ ਆਪਾਂ ਵੀਡੀਓ ਬਣਾਵਾਂਗੇ ਜਿਨ੍ਹਾਂ ਦੇ ਬੱਚੇ ਫੋਰਨ ਕੰਟਰੀਆਂ ਵਿੱਚ ਰਹਿੰਦੇ ਨੇ, ਬਾਹਰ ਗਏ ਹੋਏ ਨੇ, ਉਹਨਾਂ ਦੇ ਪਿੱਛੇ ਬਜ਼ੁਰਗ ਨੇ, ਮਤਲਬ ਕਿ ਸੱਠ ਸਾਲ, ਪੈਂਹਠ ਸਾਲ, ਸੱਤਰ ਸਾਲ, ਪਝੱਤਰ ਸਾਲ ਦੇ ਵੀ ਹੈਗੇ ਨੇ। ਕਈ ਬਜ਼ੁਰਗ ਤਾਂ ਹੈਲਪਰ ਦਾ ਖਾਣਾ ਖਾ ਲੈਂਦੇ ਨੇ, ਹੈਲਪਰ ਨੂੰ ਘਰੇ ਲਾ ਲੈਂਦੇ ਨੇ ਅਤੇ ਹੈਲਪਰ ਦਾ ਬਣਾਇਆ ਖਾਣਾ ਖਾ ਲੈਂਦੇ ਨੇ। ਅਤੇ ਕਈ ਬਜ਼ੁਰਗ ਨੇ ਜਿਹੜੇ ਕਹਿੰਦੇ ਅਸੀਂ ਹੈਲਪਰ ਦਾ ਖਾਣਾ ਨਹੀਂ ਖਾਣਾ, ਅਸੀਂ ਤਾਂ ਆਪ ਹੀ ਬਣਾ ਕੇ ਖਾਵਾਂਗੇ। ਫਿਰ ਅੱਜ ਕੱਲ੍ਹ ਇਹੋ ਜਿਹਾ ਟਾਈਮ ਆ ਵੀ ਕੋਈ ਵੀ ਮਤਲਬ ਕਿ ਸਰੀਰ ਪੱਖੋਂ ਸਹੀ ਨਹੀਂ ਹੈਗਾ। ਕਿਸੇ ਨੂੰ ਬਲੱਡ ਪ੍ਰੈਸ਼ਰ ਆ, ਸ਼ੂਗਰ ਆ, ਸਰਵਾਈਕਲ ਆ, ਅਤੇ ਕਿਸੇ ਤੋਂ ਵੀ ਨਾ ਆਟਾ ਗੁੰਨਿਆ ਜਾਂਦਾ ਹੈ ਅਤੇ ਨਾ ਮਤਲਬ ਕਿ ਕਿਤੇ ਆਲੂ ਪਰੌਂਠਾ ਖਾਣ ਨੂੰ ਦਿਲ ਕਰਦਾ ਹੈ, ਤਾਂ ਨਾ ਉਹ ਪਿੱਠੀ ਬਣਦੀ ਆ। ਹੱਥ ਦੇ ਹੱਥਾਂ 'ਚ ਵੀ ਜ਼ੋਰ ਚਾਹੀਦਾ, ਮਤਲਬ ਕਿ ਸਰੀਰ ਠੀਕ ਹੈ ਤਾਂ ਆਪਾਂ ਸਾਰਾ ਕੁਛ ਕਰ ਲੈਂਦੇ ਹਾਂ। ਕੁਛ ਉਮਰ ਦਾ ਲਿਹਾਜ਼ ਹੋ ਜਾਂਦਾ ਹੈ, ਕੁਛ ਬਿਮਾਰੀ ਦੇ ਨਾਲ। ਲਓ, ਤੁਹਾਨੂੰ ਹੁਣ ਆਪਾਂ ਆਲੂ ਦੀ ਪਿੱਠੀ ਬਣਾਉਣੀ ਅਤੇ ਆਟਾ ਗੁੰਨਣਾ ਦੱਸਦੇ ਹਾਂ ਕਿ ਆਪਾਂ ਥੋੜ੍ਹੀ ਜਿਹੀ ਜੇ ਸਹੂਲਤ ਲੈ ਲਈਏ ਤਾਂ ਆਪਾਂ ਨੂੰ ਹੈਲਪਰ ਦੀ ਲੋੜ ਨਹੀਂ ਪੈਂਦੀ, ਆਪਾਂ ਘਰ ਦੇ ਵਿੱਚ ਖੁਦ ਹੀ ਆਪਣਾ ਕੰਮ ਕਰ ਸਕਦੇ ਹਾਂ, ਕਿਉਂਕਿ ਬੱਚੇ ਤਾਂ ਸਭ ਦੇ ਹੀ ਬਾਹਰ ਨੇ, ਬਸ ਦੋਨੇ ਬਜ਼ੁਰਗ ਜੋੜਾ ਹੀ ਇੱਧਰ ਆ। ਹਾਂਜੀ, ਹੁਣ ਆਪਾਂ ਤੁਹਾਨੂੰ ਨਾ ਵਿੱਚ ਪਾ ਕੇ ਦਿਖਾਉਂਦੇ ਆ ਜੱਗ ਵੀ ਇਹ ਕਿਵੇਂ ਲੌਕ ਹੁੰਦਾ। ਇਹ ਦੇਖੋ, ਇਹਨੂੰ ਇੱਦਾਂ ਪਾ ਲੈਣਾ ਅਤੇ ਇੱਦਾਂ ਗੇੜਾ ਦੇ ਦੇਣਾ ਇਹਨੂੰ। ਇੱਧਰ ਆਪਾਂ ਤੁਹਾਨੂੰ ਰਾੜ ਪਾ ਕੇ ਦਿਖਾਉਂਦੇ ਆ। ਆਹ ਦੇਖੋ, ਐਂ ਕਰਕੇ ਇਹਨੂੰ ਵੀ ਇੱਦਾਂ ਲੌਕ ਕਰ ਦੇਣਾ। ਹੁਣ ਇੱਧਰ ਆਪਾਂ ਸਵਿੱਚ ਤੇ ਆਉਂਦੇ ਆ, ਇੱਦਾਂ ਇਹਨੇ ਥੱਲੇ ਚਲੇ ਜਾਣਾ। ਇੱਕ ਆਪਾਂ ਦੋ ਹੱਥਾਂ ਦੀ ਹੈਲਪਰ ਲੈਣੀ ਆ, ਇੱਕ ਦੇ ਨਾਲ ਸਵਿੱਚ ਕਰਨੀ ਆ, ਇੱਕ ਦੇ ਨਾਲ। ਲਓ, ਹੁਣ ਆਪਾਂ ਮਸ਼ੀਨ ਚਲਾਉਂਦੇ ਆ ਦੋ ਮਿੰਟ ਤੇ। ਇਹਦੇ ਨਾਲ ਜੇ ਆਪਣੇ ਆਲੂ ਸੈੱਟ ਰਹਿੰਦੇ ਤਾਂ ਠੀਕ ਆ, ਨਹੀਂ ਆਪਾਂ ਇਹਦੇ ਉੱਤੇ ਇੱਦਾਂ ਇਹਦਾ ਕਵਰ ਦੇ ਦਿਓ, ਫਿਰ ਇਹ ਆਲੂ ਬਾਹਰ ਨਹੀਂ ਨਿਕਲਣਗੇ। ਹਾਂਜੀ, ਆਹ ਦੇਖੋ, ਹੁਣ ਆਲੂ ਸਾਰੀ ਪਿੱਠੀ ਮਤਲਬ ਕਿ ਬਣ ਗਈ ਆ। ਆਪਾਂ ਨੇ ਮਤਲਬ ਕਿ ਜੇ ਲੋੜ ਪੈਂਦੀ ਆ, ਆਪਾਂ ਸਟੀਲ ਦਾ ਪਲਟਾ ਨਹੀਂ ਲੈਣਾ, ਆਪਾਂ ਇਹ ਪਲਾਸਟਿਕ ਦੀ ਕੜਛੀ ਲੈਣੀ ਆ। ਇਹਦੇ ਨਾਲ ਆਪਾਂ ਨੇ ਇੱਦਾਂ ਇਹਨੂੰ ਵਿੱਚ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਕਰ ਲੈਣਾ ਤੇ ਆਲੂ ਨਾਲ ਲੱਗ ਜਾਂਦੇ ਨੇ ਡੋਂਗੇ ਦੇ। ਸਹੂਲਤਾਂ ਆਪ ਹੀ ਬਣਾਉਣੀਆਂ ਪੈਂਦੀਆਂ ਨੇ ਆਪਣੇ ਕੋਲੇ। ਦੇਖੋ, ਜਿਵੇਂ ਹੁਣ ਆਪਾਂ ਨੇ ਇੱਥੇ ਹੀ ਆਲੂ ਪਿੱਠੀ ਤਿਆਰ ਕੀਤੀ ਆ, ਨਾਲ ਹੀ ਆਪਾਂ ਨੇ ਮਸਾਲੇ ਰੱਖੇ ਹੋਏ ਨੇ। ਆਪਣੀ ਸਹੂਲਤ ਕੋਲ ਹੀ ਰੱਖੋ ਸਾਰੀ। ਲਓ ਜੀ, ਹੁਣ ਆਪਣੀ ਪਿੱਠੀ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਬੰਦ ਕਰਦੇ ਹਾਂ। ਇਹ ਆਪਾਂ ਮਤਲਬ ਕਿ ਪਲਟਾ ਜਿਹੜਾ ਤਾਂ ਵਰਤਣਾ, ਮਤਲਬ ਕਿ ਪਲਾਸਟਿਕ ਦਾ ਤਾਂ ਖੁਰਚਣਾ ਵਰਤਣਾ, ਇਹਦੇ ਵਿੱਚ ਜਿਹੜੀ ਰਾੜ ਆ ਨਾ, ਇਹਦੇ ਵਿੱਚ ਵਾਲ ਆ। ਜੇ ਆਪਾਂ ਸਟੀਲ ਦਾ ਵਰਤਾਂਗੇ, ਇਹਦੇ ਵਿੱਚ ਮਤਲਬ ਕਿ ਫਸ ਕੇ ਇਹ ਟੁੱਟ ਜੂ, ਆਪਣਾ ਰਾੜ ਟੁੱਟ ਜੂਗਾ। ਜਿਹੜਾ ਪਲਾਸਟਿਕ ਹੈ, ਨਾਲ ਹੀ ਘੁੰਮ ਜਾਂਦਾ। ਇਸ ਲਈ ਆਪਣੇ ਪਲਾਸਟਿਕ ਦਾ ਵਰਤਣਾ ਹੈ।